ਦੁਉਤੀ ਸਵੇਰੇ ਜਲਦੀ ਉੱਠੀ ਔਰ ਫਿਰੰਦੇ ਇਸ਼ਨਾਨ ਕਰਨ ਕਬਾਦ ਵੈਂਦੇ ਓਕੇ ਫਚਤੁਰ ਮੇਹੀ ਕੰਡੇ ਤੇ ਹੀ ਕਰਤਾਰ ਫੁਰਖ ਦਾ ਧਿਆਨ ਸਿਮਰਤ ਕਰਤੇ ਤੇ ਫਿਰ ਕੀਰਤਨ ਕਰਤੇ ਪੈ ਮਰਦਾਨਾਰ ਵਾਜੁੰਦਾ ਕੀਰਤਨ ਕਰਤੇ ਹੋਣੀ ਬਲੀ ਸੰਗਤ ਜੁਨਨ ਕਰਤੀ ਜੋਤਿਆਨ ਮਤਨ ਵਾਤੀ ਚਲੀ ਗਈ ਕੀਰਤਨਤਵਾਲ ਗੁਰੂ ਜੀ ਦਰਬਾਰ ਵਿੱਚ ਕਲੇ ਜੰਮੇ ਅਗਰ ਕਿਸੇ ਦਾ ਕੋਈ ਕੰਮ ਦਰਬਾਰ ਵਿੱਚ ਰੁਕੇ ਆਂਦਾ ਤੇ ਗੁਰੂ ਜੀ ਕਰਵਾ ਚੰਦੇ ਦੂਜੀ ਦੂਵੀਂ ਆਰਤੀ ਸਨ ਉਹ ਆਵਤੋ ਤੱਕਾਂ ਫੋਸਟ ਸਟੇਸ਼ਨ ਨੀਰ ਮੋਹ ਲਗਾ ਦਿੰਦਾ ਸੀ ਦੁਖੀ ਆ ਦੀਆ ਸ਼ਿਕਾਇਤਾਂ ਕਰਕੇ ਮੂਤੀ ਖਾਂ ਮਰੇ ਸਖਤਾਂ ਦੀ ਵਾਰ-ਵਾਰ ਪ੍ਰਤਾਲ ਹੁੰਮ ਕਰਨ ਨਾਨਕ ਜੀ ਦੇ ਮੰਨ ਦੇ ਵਿੱਚ ਉਹ ਪ੍ਰਮਾਤਾ ਚੰਕੀ ਸੀ ਉਹ ਨਾਨ ਨੇ ਨਿਸ਼ਚੈ ਕਰ ਲਿਆ ਕਿ ਹੁਣ ਨੌਕਰੀ ਨਹੀਂ ਕਰਨੇ ਨਾ ਲੈ ਕੇ ਫਿਕਨ ਨਵੀਂ ਨਦੀ ਤੇ ਇਸ਼ਨਾਨ ਕਰਨ ਗਏ ਤੇ ਵਾਪਸ ਨਾ ਮੁੜੇ ਸੰਗੀ ਸਾਥੀ ਨਾਨਕ ਨਗਮਕ ਨਾਨਕ ਨਾਨਕ ਕਹਿ ਕੇ ਪੁਲਾਨ ਲੱਗ ਪਏ ਬੇਬੇ ਨਾਨਕੀ ਤੇ ਜੈ ਰਾਮ ਜੀ ਆ ਗਏ ਨਗਰ ਵਿੱਚ ਰੋਲਾ ਪੈ ਗਿਆ ਨਵਾਂ ਉਹ ਦੋ ਤਖਾਂ ਨੂੰ ਫਿਕਰ ਹੋਣ ਲੱਗੀ ਉਸਨੇ ਦਿਆਰੇ ਆ ਵਿੱਚ ਚਾਂਦ ਸੁੱਤੇ ਪਰ ਨਾਨਕ ਜੀ ਦਾ ਕੋਈ ਪਤਾ ਨਹੀਂ ਲੱਗਾ ਪਰ ਬੇਬੇ ਨਾਨਕੀ ਸ਼ਾਂਤ ਸਨ ਉਹਨਾਂ ਨੂੰ ਵਿਸ਼ਵਾਸ ਸੀ ਕਿ ਨਾਨਕ ਨੂੰ ਕੁਝ ਨਹੀਂ ਹੋ ਸਕਦਾ ਪਰ ਨਾਨਕ ਦੇਵ ਜੀ ਦੇ ਕੋਮ ਹੋਣ ਨਾਲ ਦੁਖੀਆਂ ਨੂੰ ਹੋਰ ਵੀ ਮੌਕਾ ਮਿਲ ਗਿਆ ਕਿ ਉਹਨਾਂ ਨੂੰ ਬਦਨਾਮ ਕਰਨ ਲੱਗ ਪਏ ਉਹਨਾਂ ਨੇ ਫਿਰ ਨੂੰ ਆਪ ਨੂੰ ਸ਼ਿਕਾਇਤ ਕੀਤੀ। ਨਵਾਬ ਨੇ ਫਿਰ ਇੱਕ ਵਾਰੀ ਹਿਸਾਬ ਖਤਾਵਣ ਦੀ ਪ੍ਰਤਾਨ ਕਰਦਾ ਹੋਇਆ ਟਿੱਪਟਾ ਪਰ ਪੌਣੀ ਨਹੀਂ ਮਿਲਿਆ। ਨੰਬੇ ਨਾਨਕ ਇਹ ਪੂਰ ਸੱਚੋ ਤੇ ਤੇ ਪੁਰੂ ਜੀ ਤਿੰਨ ਦਿਨਾਂ ਪਾਲ ਨਲੀ ਮਿੱਥਵਾਰ ਨੇ ਪਲੇ। ਤੇਤੇ ਨਾਨਕ ਦੱਸ ਤਾ ਮਾ ਕੁਰੀ ਨੇ ਪਰਮੇਸ਼ਵਰ ਦੇ ਦਰਬਾਰ ਵਿੱਚ ਬਿਤਾਏ। ਪਰਮੇਸ਼ਰ ਵੱਲੋਂ ਹੁਣ ਆਪੀ ਨੂੰ ਹੋ ਕਮ ਹੋਇਆ ਕਿ ਨਾਨਕ ਅਸਾ ਤੈਨੂੰ ਆਪਣਾ ਸੂਤ ਦਿੱਤਾ ਹੈ, ਗਿਆਨ ਦਿੱਤਾ ਹੈ। ਇਹ ਗਿਆਨ ਇੱਕ ਜਗ੍ਹਾ ਬਹਿ ਕੇ ਵੰਡਣ ਦੀ ਜਗ੍ਹਾ ਸਾਰੇ ਸੰਸਾਰ ਦੇ ਵਿੱਚ ਵੰਡ ਸਭ ਨੂੰ ਇਸ ਦੀ ਲੋੜ ਹੈ ਕਿਉਂਕਿ ਸਾਰੀ ਸ੍ਰਿਸ਼ਟੀ ਵੈਰ ਵਰੋਤਾ ਤੀਰਕਾ ਝੂਠ ਹੰਕਾਰ ਤੇ ਪਾਪਾਂ ਦੀ ਅਗਨੀ ਵਿੱਚ ਸੜ ਰਹੀ ਹੈ ਉਸ ਨੂੰ ਅਮਰਤ ਉਪਦੇਸ਼ ਦੇ ਕੇ ਠੰਡ ਪਾਓ ਅਤੇ ਸੰਸਾਰੀ ਜੀਵਾਂ ਨੂੰ ਸੱਚ ਧਰਮ ਸੇਵਾ ਪਿਆਰ ਤੇ ਪਰਉਪਕਾਰ ਵੜੀ ਸਿੱਖੀ ਲੈਣੀ ਸਿਖਾਓ ਪ੍ਰਾਤਮ ਜਾਂ ਸਾਖੀ ਵਿੱਚ ਦਰਜ ਹੈ ਕਿ ਨਾਨਕ ਜੀ ਨੂੰ ਪਰਮਾਤਮਾ ਮੈਨੂੰ ਹੁਕਮ ਹੋਇਆ ਨਾਨਕ ਚਿਸ ਉੱਪਰ ਤੇਰੀ ਨਜ਼ਰ ਪਸ ਉੱਪਰ ਮੇਰੀ ਨਜ਼ਰ ਮੇਰਾ ਨਾਮ ਪਰਬ੍ਰਮ ਅਤੇ ਤੇਰਾ ਨਾਮ ਗੁਰੂ ਪ੍ਰਮੇਸ਼ਵਰ ਤਿੰਨ ਦਿਨ ਬਾਅਦ ਜਦੋਂ ਹੋਈ ਨਦੀ ਵਿੱਚੋਂ ਕੂਟੀ ਪਾਰਾਏ ਤਾਂ ਉਹਨਾਂ ਨੇ ਇੱਥੇ ਰੇ ਪਰਖਣੋਂ ਖਨੂਰ ਸੀ ਤਿੰਨਾਂ ਵਿਚੇ ਨਾਮਿਕ ہماری ਛੜੀ ਵੀ ਸੀ ਜਦੋਂ ਆਪ ਨਗਰ ਪਹੁੰਚੇ ਤਾਂ ਸਾਰੇ ਪਾਸੇ ਉਹਨਾਂ ਦੀ ਓਮ ਦੀ ਚਰਚਾ ਨੂੰ ਲੱਗ ਪਈ ਲੋਕ ਕਹਿਣ ਲੱਗੇ ਨਾਨਕ ਤਾਂ ਕੁਝ ਹੋਰ ਹੀ ਬਣ ਗਿਆ ਹੈ ਡੇਰੇ ਵਿੱਚ ਆ ਕੇ ਉਹ ਸਮੇਂ ਬਾਅਦ ਗੁਰੂ ਜੀ ਨੇ ਧਰਮ ਦੀ ਚਰਚਾ ਸ਼ੁਰੂ ਕੀਤੀ ਅਤੇ ਬਚਨ ਕੀਤਾ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਧੰਨਵਾਦ